ਸਹਿਜ ਮੈਂ ਕਿਹਾ ਸੀ ਜਾਗਰਤ, ਜਾਗਿਆ ਹੋਇਆ, ਜਾਗਰੂਕ ਜਿਹਨੂੰ ਅਸੀਂ ਕਹਿੰਦੇ ਹਾਂ ਜਾਗਰੂਕ, ਜਿਹਨੂੰ ਉਸ ਵਿਸ਼ੇ ਦਾ ਗਿਆਨ ਹੋ ਗਿਆ, ਜਿਹੜਾ ਵਿਸ਼ਾ ਹੈ ਉਹ ਜਾਗਰੂਕ ਕਹਿੰਦੇ ਆਪਾਂ। ਜਿਹਨੂੰ ਜਾਗਰੂਕ ਕਹਿੰਦੇ ਉਹ ਜਾਗਿਆ ਹੋਇਆ। ਇੱਕ ਤਾਂ ਅਸੀਂ ਰੋਜ਼ ਸੌਂਦੇ ਹਾਂ, ਉਹ ਜਾਗਦੇ ਹਾਂ, ਉਹ ਜਾਗਣਾ ਨਹੀਂ। ਉਹ ਇਸੇ ਕਰਕੇ Gurbani ਕਹਿੰਦੀ ਹੈ ਸੋਵਣ ਜਾਗਣ ਬਹੁ ਪ੍ਰਕਾਰਾ। ਸੋਵਣ ਜਾਗਣ Gurbani ਦਾ ਬਹੁਤ ਪ੍ਰਕਾਰ ਦਾ, ਸੰਸਾਰ 'ਚ ਵੀ ਬਹੁਤ ਪ੍ਰਕਾਰ ਦਾ। ਹੁਣ ਮੈਂ ਗੱਲ ਕਰਦਾ, ਕਿਸੇ ਦਾ ਧਿਆਨ ਬਾਹਰ ਹੈ, ਕਲਾਸ ਟੀਚਰ ਗੱਲ ਕਰਦਾ, ਬੱਚੇ ਦਾ ਧਿਆਨ ਬਾਹਰ ਹੈ, ਉਹ ਕਹਿੰਦਾ ਤੂੰ, ਉਹਨੇ ਪੁੱਛਿਆ ਮੈਂ ਕੀ ਕਿਹਾ, ਉਹ ਨਹੀਂ ਦੱਸਦਾ ਕਿ ਸੁਣਿਆ ਨਹੀਂ। ਉਹ ਕਹਿੰਦਾ ਸੁੱਤਾ ਪਿਆ ਸੀ। ਸੁੱਤਾ ਤਾਂ ਹੈ ਨਹੀਂ। ਸੁੱਤੇ ਦਾ ਮਤਲਬ ਹੈ ਤੇਰਾ ਧਿਆਨ ਕਿਤੇ ਹੋਰ ਸੀ। ਸਾਡਾ ਧਿਆਨ ਭਟਕਿਆ ਹੋਇਆ ਸੰਸਾਰ 'ਚ। ਜਿੱਥੇ ਸਾਡਾ ਗਰਭ ਦੇ ਵਿੱਚ ਧਿਆਨ ਸੀ ਨਾ, ਜੁੜਿਆ ਹੋਇਆ, ਤਪ ਕਰਦਾ ਸੀ, ਉੱਥੇ ਧਿਆਨ ਦੁਬਾਰਾ ਲਿਆਉਣਾ। ਸਾਡੀ ਲਿਵ ਲੱਗੀ ਹੋਈ ਸੀ ਗਰਭ 'ਚ, ਉੱਥੋਂ ਸ਼ੁਰੂ ਹੋਊਗਾ ਤਾਂ ਤੁਹਾਨੂੰ ਸਮਝ ਆਊ। ਹੁਣ ਜਦ ਉਹ ਕਹਿੰਦੇ ਨੇ ਗਰਭ ਮੰਡਲ ਮੈਂ ਉਰਦ ਤਪ ਕਰਤੇ, ਗਰਭ ਦੇ ਵਿੱਚ ਤੋਂ ਤਪ ਤਾਂ ਕਰਦਾ ਸੀ, ਪਰ ਤਪ ਪੁੱਠਾ ਸੀ। ਤਪ ਕਰੀਦਾ ਮਾਇਆ ਤਿਆਗਣ ਦੇ ਵਿੱਚ, ਤੂੰ ਮਾਇਆ ਦਾ ਸਰੀਰ ਧਾਰਨ ਕਰ ਰਿਹਾ ਸੀ ਉੱਥੇ, ਆ ਸਰੀਰ ਨਹੀਂ ਧਾਰਨ ਕੀਤਾ, ਤੂੰ ਮਾਇਆ ਨਾਲ ਜੁੜ ਰਿਹਾ ਸੀ। ਹੁਣ ਤਪ ਕਰਨਾ ਮਾਇਆ ਨੂੰ ਛੱਡਣ ਦਾ। ਉਦੋਂ ਅਭਿਮਨਿਊ ਚੱਕਰਵਿਊ ਚ ਵੜ ਰਿਹਾ ਤੇ ਚ ਆ ਚੱਕਰਵਿਊ ਸਰੀਰ ਹੈ, ਇਹ 'ਚ ਵੜਤਾ ਗਿਆ, ਨਿਕਲਣਾ ਨਹੀਂ ਹੁਣ ਆਉਂਦਾ ਇਹਨੂੰ। ਜਦ ਮਾਂ ਸੌਂ ਗਈ, ਜਦ ਨਿਕਲਦਾ ਟਾਈਮ ਆਇਆ ਤਾਂ ਉਹਦੀ ਮਾਂ ਸੌਂ ਗਈ, ਵੱਤ ਸੌਂ ਗਈ। ਮਾਂ ਕਦ ਸੌਂ ਗਈ? ਜਦ ਜੰਮਿਆ। ਉਹ ਕਿਵੇਂ ਸੌਂ ਗਈ? ਕਹਿੰਦੀ ਜਾਂ ਤਿਸ ਭਾਣਾ, ਜਾਂ ਪਰਮੇਸ਼ਰ ਦੀ ਭਾਣਾ ਹੋਇਆ ਨਾ, ਪਰਮੇਸ਼ਰ ਨੇ ਚਾਹਿਆ ਤਾਂ ਜੰਮਿਆ, ਤਾਂ ਉਹਦਾ ਜਨਮ ਹੋਇਆ। ਪਰਿਵਾਰ ਭਲਾ ਪਾਇਆ, ਪਰਿਵਾਰ ਨੂੰ ਬੜੀ ਖੁਸ਼ੀ ਹੋਈ ਕਿ ਜਨਮ ਹੋਣਾ ਮੌਤ ਜ਼ਿੰਦਗੀ ਦਾ ਸਵਾਲ ਹੁੰਦਾ ਉੱਥੇ।
ਅੱਗੇ ਬਹੁਤ ਜ਼ਿਆਦਾ ਹੁੰਦਾ ਸੀ, ਹੁਣ ਚਲੋ ਡਾਕਟਰ ਹੋ ਗਏ, ਆਪਰੇਸ਼ਨ ਕਰਨ ਲੱਗੇ, ਹੁਣ ਵੀ ਹੈ ਤਾਂ ਹੁਣ ਵੀ ਹਮੇਸ਼ਾ ਹੀ ਰਹਿਣਾ, ਹੁਣ ਅੱਗੇ ਨੂੰ ਖਤਰੇ ਘੱਟ ਨੇ। ਜਾਂ ਤਿਸ ਭਾਣਾ ਤਾਂ ਜੰਮਿਆ ਪਰਿਵਾਰ ਭਲਾ ਪਾਇਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ। ਲਿਵ ਜਿਹੜੀ ਸੀ ਉਹ ਟੁੱਟ ਗਈ, ਫਿਰ ਉਹ ਪਿਆਸ ਲੱਗਣ ਲੱਗ ਗਈ। ਬੱਚੇ ਨੂੰ ਭੁੱਖ ਪਿਆਸ ਨਹੀਂ ਲੱਗਦੀ, ਰੋਂਦਾ। ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਮਾਇਆ ਦਾ ਜਿਹੜਾ ਸਰੀਰ ਧਾਰਨ ਕੀਤਾ ਸੀ ਇਹਦਾ ਫਿਰ ਚੱਲ ਪਿਆ ਹੁਕਮ, ਲਿਆ ਬਈ ਖਾਣ ਨੂੰ, ਭੁੱਖ ਲੱਗਣ ਲੱਗ ਗਈ। ਉਹ ਭੁੱਖ ਜਿਹੜੀ ਲੱਗ ਗਈ ਨਾ, ਉਹਨੇ ਲਿਵ ਤੋੜੀ ਹੋਈ ਹੈ ਜੱਦੀ। ਉਹ ਲਿਵ ਵੱਲੋਂ ਸੁੱਤਾ ਪਿਆ, ਭੁੱਲ ਗਿਆ। ਉਹ ਲਿਵ ਵਾਲਾ ਧਿਆਨ ਟੁੱਟ ਗਿਆ, ਔਰ ਨਵਾਂ ਸ਼ੁਰੂ ਹੋ ਗਿਆ। ਕੀ ਆਇਆ ਸੀ ਕੰਮ ਕਰਨ, ਕਿਉਂ ਸਰੀਰ ਧਾਰਨ ਕੀਤਾ ਸੀ, ਕਿਉਂ ਤਪ ਕਰਦਾ ਸੀ, ਸਰੀਰ ਲੈ ਕੇ ਕੀ ਕਰਨਾ ਸੀ, ਉਹ ਸਾਰਾ ਕੁਝ ਭੁੱਲ ਗਿਆ। ਉਹ ਯਾਦ ਕਰਾ ਰਿਹਾ। ਹੁਣ ਕੀ ਆ ਸੰਸਾਰ ਜਿਹੜਾ ਹੈ ਨਾ, ਸੰਸਾਰ ਜਿਹੜੀ ਆਪਾਂ ਹੁਣ ਜੁੜੇ ਹੋਏ ਹਾਂ, ਇਹਨੂੰ ਸੰਸਾਰ ਨੂੰ ਜਾਗਿਆ ਨਹੀਂ ਮੰਨਦੀ, ਸੁਪਨਾ ਮੰਨਦੀ ਹੈ। Gurbani ਇਹਨੂੰ ਸੁਪਨਾ ਮੰਨਦੀ ਹੈ। ਸੁਪਨੇ ਜਿਉ ਸੰਸਾਰ, ਸੁਪਨ ਸਮਾਨ ਹੈ ਜੀਵਨ, ਸੁਪਨ ਸਮਾਨੰ। ਇਹ ਜੀਵਨ ਤਾਂ ਸੁਪਨੇ ਵਾਂਗੂ ਹੈ। ਜਦ ਅਸੀਂ, ਮੈਂ ਦੇਖਦਾ ਵੀ ਮੈਂ ਨੱਬੇ ਸਾਲ ਨੂੰ ਹੋ ਚੱਲਿਆ, ਇੱਕ ਸੁਪਨਾ ਹੀ ਦੇਖਿਆ ਮੈਂ, ਬਸ ਸੁਪਨਾ ਹੀ ਬਣ ਗਿਆ ਜੋ ਪਿੱਛੇ ਦੇਖਿਆ। ਉਹਦੀ ਯਾਦ ਸੁਪਨੇ ਦੀ ਯਾਦ ਵਰਗੀ ਯਾਦ ਹੈ, ਹੋਰ ਕੀ ਹੈ, ਮੁੜ ਕੇ ਤਾਂ ਆਉਣਾ ਨਹੀਂ, ਸੁਪਨਾ ਰਹਿ ਜਾਣਾ। ਜੋ ਲੰਘ ਗਿਆ ਜੀਵਨ ਸੁਪਨਾ ਬਣ ਗਿਆ, ਅੱਗੇ ਸੁਪਨਾ ਚੱਲ ਰਿਹਾ। ਹੁਣ ਜੇ ਇਹ ਸੁਪਨਾ ਟੁੱਟੇ ਫੇਰ ਲਿਵ ਲੱਗੇ। Gurbani ਪਹਿਲਾਂ ਸੁਪਨਾ ਤੋੜ ਰਹੀ ਹੈ, ਜਿੱਥੇ ਹੁਣ ਲੱਗਿਆ ਹੈ ਨਾ, ਜਿਹੜੀ ਕਿਆਰੀ 'ਚ ਲੱਗਿਆ ਹੋਇਆ ਹੈ, ਇਹ ਤੋਂ ਪੱਟਣਾ ਇਹਨੂੰ ਮਨ ਨੂੰ। ਇਹ ਸੁਪਨੇ ਵਾਲੀ ਦੁਨੀਆ 'ਚੋਂ ਮਨ ਨੂੰ ਪੱਟ ਕੇ ਭਗਤੀ ਵਾਲੀ ਕਿਆਰੀ 'ਚ ਲਾਉਣਾ, ਦੂਏ ਪਾਸੇ ਧਿਆਨ ਲਾਉਣਾ, ਧਿਆਨ ਬਦਲੀ ਕਰਨਾ ਇਹਦਾ। ਇਹਦਾ ਮਾਇਆ 'ਚ ਧਿਆਨ ਹੈ, ਭਟਕਿਆ ਹੋਇਆ ਮਾਇਆ 'ਚ। ਆਤਮ ਦੇ ਵਿੱਚ ਧਿਆਨ ਕਰਨਾ ਆਪਣੇ 'ਚ, ਆਪਣਾ ਕਲਿਆਣ ਕਰ ਲੈ ਆਪਣਾ। ਜਾਂ ਆਤਮ ਧਿਆਨੀ ਹੈ ਤਾਂ ਆਤਮ ਕਲਿਆਣੀ ਹੈ। ਆਤਮ ਕਲਿਆਣ ਆਤਮ ਧਿਆਨ ਬਿਨਾਂ ਨਹੀਂ ਹੋ ਸਕਦਾ। ਆਤਮ ਧਿਆਨ ਵਿੱਚ ਆਤਮ ਕਲਿਆਣ ਹੈ। ਆਤਮ ਕਲਿਆਣ ਨੂੰ ਆਇਆ ਇਹ, ਤੇ ਆਤਮ ਧਿਆਨ ਦੇ ਬਿਨਾਂ ਕਿਵੇਂ ਹੋ ਜੂ?
ਜਿਹੜਾ ਕੰਮ ਕਰਦੇ ਹੋ ਧਿਆਨ ਵੀ ਤਾਂ ਉਹਦਾ ਧਿਆਨ ਨਾਲੇ ਕਰੋਗੇ ਨਾ। ਆਤਮ ਕਲਿਆਣ ਆਤਮ ਧਿਆਨ ਮੰਗਦਾ ਹੈ। ਆਤਮ ਧਿਆਨ ਬਿਨਾਂ ਆਤਮ ਕਲਿਆਣ ਨਹੀਂ ਹੋਣਾ। ਆਤਮ ਕਲਿਆਣ ਕਾਹਦੇ ਚ ਹੈ, ਕਿਵੇਂ ਹੈ, ਸਾਨੂੰ ਪਤਾ ਕੋਈ ਨਹੀਂ। ਉਹੀ Gurbani ਦੱਸਦੀ ਆਤਮ ਕਲਿਆਣ ਐ ਹੈ ਤੇਰਾ, ਦੁਨੀਆ 'ਚ ਵੀ ਰਹੇਗਾ, ਪਰਿਵਾਰ 'ਚ ਵੀ ਰਹੇਗਾ, ਹਸੰਦਿਆਂ ਖਲੰਦਿਆਂ ਵਿੱਚੇ ਹੋਵੇ ਮੁਕਤ। ਜੀਵਨ ਦੇ ਵਿੱਚ ਉਵੇਂ ਹੀ ਰਚਿਆ ਮਿਚਿਆ ਹੋਇਆ ਮੁਕਤ ਹੋ ਜਾਏਗਾ। ਇਹ Gurbani ਦੱਸ ਰਹੀ ਹੈ ਵਿਧੀ, ਇਹਨੂੰ ਕਹਿੰਦੇ ਛੂਟਣ ਕੀ ਵਿਧੀ। ਇਸ ਵਿਧੀ ਨਾਲ ਅਸੀਂ ਜੀਵਨ ਵਿਆਪਨ ਕਰਨਾ ਹੈ ਜੋ Gurbani ਨੇ ਦੱਸੀ ਹੈ। ਜਿਹੜਾ ਉਹ ਵਿਧੀ ਨਾਲ ਜੀਵਨ ਵਿਆਪਨ ਕਰਦਾ ਹੈ, ਵਿਧੀ ਨੂੰ ਜਾਣ ਕੇ ਸਮਝ ਕੇ, ਉਹ ਜਾਗਿਆ ਹੋਇਆ, ਉਹ ਸਹਿਜ ਅਵਸਥਾ 'ਚ ਹੈ। ਉਹਨੂੰ ਪਤਾ ਮੈਂ ਆਪਣਾ ਕੰਮ ਕਰ ਰਿਹਾ, ਮੇਰਾ ਕੁਝ ਕੰਮ ਹੋ ਰਿਹਾ, ਮੈਂ ਰੋਜ਼ ਪ੍ਰੋਫਿਟ ਦੇ ਵਿੱਚ ਜਾ ਰਿਹਾ। ਜਾਂ ਰੋਜ਼ ਪ੍ਰੋਫਿਟ ਦੇ ਵਿੱਚ ਜਾ ਰਿਹਾ, ਫਿਰ ਉਹ ਚਿੰਤਾ ਨਹੀਂ ਹੈ। ਚਿੰਤਾ ਜਦ ਹੁੰਦੀ ਹੈ ਜਦ ਬਿਜ਼ਨਸ ਘਾਟੇ ਜਾਣ ਲੱਗਦਾ। ਅੱਜ ਸਾਨੂੰ ਚਿੰਤਾ ਕਿ ਸਾਡਾ ਬਿਜ਼ਨਸ ਘਾਟੇ ਜਾ ਰਿਹਾ, ਉਹ ਘਾਟਾ ਕੀ ਹੈ ਉਹਦਾ ਸਾਨੂੰ ਪਤਾ ਨਹੀਂ। ਘਾਟਾ ਅਸਲ 'ਚ ਉਹ ਹੈ, ਆਤਮ ਕਲਿਆਣ ਕਰਨਾ ਹੈ ਤੇ ਉਹ ਕਰ ਨਹੀਂ ਰਹੇ, ਉਹ ਘਾਟਾ ਅਸਲ 'ਚ ਉਹ ਹੈ। ਜੀਵਨ ਐਵੇਂ ਜਾ ਰਿਹਾ, ਆਤਮ ਕਲਿਆਣ ਹੋ ਨਹੀਂ ਰਿਹਾ। ਚਿੰਤਾ ਉਹ ਹੈ ਗਹਿਰੀ ਅੰਦਰ। ਫੇਰ ਆ ਜਿਹੜੀ ਸੰਸਾਰ ਦੀ ਉਹਨੇ ਆਹ ਨਹੀਂ ਹੈ, ਉਹ ਨਹੀਂ, ਉਹ ਹੈਗਾ, ਕੁਝ ਮਾਇਆ ਮਿਲ ਗਈ, ਭੁੱਲ ਗਿਆ, ਹੱਸਣ ਲੱਗ ਗਿਆ, ਮਾਇਆ ਗਈ ਤਾਂ ਰੋਣ ਲੱਗ ਗਿਆ, ਇਹਦੇ ਵਿੱਚ ਉਲਝਿਆ ਰਹਿ ਜਾਂਦਾ।